He is a ਯਾਰ ਮਤਲਬ second generation senior minister. He was literally as deputy chief minister operate ਕਰਦੇ ਸੀ। ਤੁਸੀਂ you don't have the decency, ਤੁਹਾਡੇ ਕੋਲ ਸਮਾਂ ਨਹੀਂ ਜਾਂ ਤੁਹਾਡਾ ਮਤਲਬ ਕਿ ਪ੍ਰਾਇਓਰਟੀ ਨਹੀਂ ਲਾਅ ਐਂਡ ਆਰਡਰ। ਇੱਕ ਬੰਦੇ ਦਾ ਅੱਜ ਕੱਲ ਜੇ ਕੋਈ ਅਨਫੋਰਚੂਨੇਟ ਇੱਥੇ ਕੋਈ ਅਣਸੁਖਾਵੀਂ ਘਟਨਾ ਹੋ ਜਾਂਦੀ, ਫੇਰ ਫੇਰ ਫੋਨ ਕਰਦੇ। ਮਤਲਬ it's become a joke and the way ਜੋ ਉਹ ਤੋਂ ਬਾਅਦ ਪੁਲਿਸ ਦਾ ਰਿਐਕਸ਼ਨ ਰਿਹਾ। ਦੇਖੋ, ਮੈਂ ਬਾਰ-ਬਾਰ ਕਹਿ ਰਿਹਾ, ਪੁਲਿਸ ਇੰਡੀਪੈਂਡੈਂਸ ਹੈ ਹੀ ਨਹੀਂ ਜੀ। It is being run by Delhi ਔਰ ਦਿੱਲੀ ਨੂੰ ਪੰਜਾਬ ਦੇ ਹਾਲਾਤ ਸਮਝ ਨਹੀਂ ਆ ਰਹੇ। ਦਿੱਲੀ ਵਾਲਿਆਂ ਨੂੰ ਤਾਂ ਦਿੱਲੀ ਦੇ ਹਾਲਾਤ ਨਹੀਂ ਸਮਝ ਆਏ, ਉੱਥੋਂ ਵਿਹਲੇ ਹੋ ਗਏ, ਤੇ ਪੰਜਾਬ ਦੇ ਹਾਲਾਤ ਕੀ ਸਮਝਣੇ ਆ? ਦੇ ਓਨਲੀ ਵਾਂਟ ਟੂ ਇਹ ਲੁੱਟਣਾ ਚਾਹੁੰਦੇ ਪੰਜਾਬ ਨੂੰ, ਲਾਅ ਐਂਡ ਆਰਡਰ ਵੱਲ ਉਹਨਾਂ ਦਾ ਧਿਆਨ ਕੋਈ ਨਹੀਂ। ਸਿੱਧੂ ਮੂਸੇਵਾਲਾ, ਇੰਟੈਲੀਜੈਂਸ ਹੈੱਡਕੁਆਟਰ ਆ, ਮਤਲਬ ਆ ਕਾਲੀਆ ਸਾਹਿਬ ਦੇ ਬਲਾਸਟ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਵੀ ਬਲਾਸਟ ਹੋਇਆ ਸੀ। ਔਰ ਇਹ ਮੈਂ ਜਦੋਂ ਜੈਂਤੀਪੁਰ ਸਾਡੇ ਉੱਥੇ ਪੱਪੂ ਕੁਮਾਰ, ਰਜਿੰਦਰ ਕੁਮਾਰ ਜੀ ਨੇ, ਉਹਨਾਂ ਦੇ ਘਰ 'ਚ ਜਦ ਅਟੈਕ ਹੋਇਆ ਸੀ, ਮੈਂ ਉਸ ਦੀ ਵੀਡੀਓ ਕੱਢਿਓ, ਮੈਂ ਉਦੋਂ ਕਿਹਾ ਸੀਗਾ ਆਉਣ ਵਾਲੇ ਸਮੇਂ 'ਚ ਇੱਕ ਸੀਨੀਅਰ ਲੀਡਰ ਹੋ ਸਕਦਾ ਟਾਰਗੇਟ, because ਇੱਕ ਟ੍ਰੈਂਡ ਸ਼ੁਰੂ ਹੋ ਗਿਆ ਸੀਗਾ ਕਿ ਤੁਸੀਂ ਮਾਈਨੋਰਿਟੀ ਨੂੰ ਟਾਰਗੇਟ ਕਰੋ। ਔਰ ਉਸ ਤੋਂ ਬਾਅਦ ਉਹ ਮੰਦਿਰ ਤੇ ਵੀ ਬਲਾਸਟ ਹੋਇਆ। ਸੋ ਇਹ ਬਿਗੇਸਟ ਇੰਟੈਲੀਜੈਂਸ ਫੇਲਿਅਰ ਹੈ। ਦੇਖੋ ਤੁਸੀਂ, ਇਹਨਾਂ ਦੀ ਸੇਫਟੀ ਐਂਡ ਸਿਕਿਉਰਿਟੀ ਵੱਲ ਤਾਂ ਧਿਆਨ ਹੀ ਕੋਈ ਨਹੀਂ। ਹੁਣ ਇੱਕਦਮ ਨਾ ਤਾਂ ਪਤਾ ਲਿਆ, ਨਾ ਕਦੇ ਪੁੱਛਿਆ, ਔਰ ਹੁਣ ਕਹਿ ਰਹੇ ਜੀ ਅਸੀਂ ਫੜ ਲਏ। ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ, ਫੜੇ ਫੜੇ ਕੀ ਨਹੀਂ ਫੜੇ, ਇਹ ਤੁਹਾਨੂੰ ਘੱਟ ਅੱਖਾਂ 'ਚ ਘੱਟਾ ਪਾਉਣ ਲਈ ਕੀਤਾ ਜਾ ਰਿਹਾ ਕਿ ਤੁਸੀਂ ਸ਼ਾਂਤ ਹੋ ਜਾਓ। ਅਸਲੀਅਤ ਕੀ ਹੈ ਇਹਦੀ ਐਨਆਈਏ ਜਾਂਚ ਹੋਵੇ, ਫਿਰ ਪਤਾ ਲੱਗੂਗਾ ਕਿ ਜਿਹੜੇ ਬੰਦੇ ਤੁਸੀਂ ਫੜੇ ਉਹ ਸਹੀ ਵੀ ਫੜੇ ਕਿ ਨਹੀਂ ਫੜੇ। ਤੁਸੀਂ ਲਾਰੈਂਸ ਬਿਸ਼ਨੋਈ ਐਂਗਲ ਦੇ ਦਿੱਤਾ ਉਹਦੇ 'ਚ। ਭਾਈ ਲਾਰੈਂਸ ਬਿਸ਼ਨੋਈ ਦੀ ਤੇ ਇੰਟਰਵਿਊ ਤੁਸੀਂ ਕਰਾ ਰਹੇ ਸੀ, ਬੰਦਾ ਤਾਂ ਫਿਰ ਤੁਹਾਡਾ ਹੀ ਆ, ਤੇ ਕੀ ਫਿਰ ਇਹ ਸਟੇਟ ਸਪਾਂਸਰਡ ਹੈ? ਫਿਰ ਮਤਲਬ ਇਹਦੇ ਪਿੱਛੇ ਤੁਹਾਡਾ ਹੀ ਹੱਥ ਹੈ। ਇਸ ਲਈ ਦੇਖੋ, ਐਂਡ ਇਹ ਇੱਕ ਇਹਨਾਂ ਦੀ ਪੋਲਿਟਿਕਸ ਹੋ ਗਈ ਹੈ ਜੀ ਆਫ ਪੋਲਰਾਈਜੇਸ਼ਨ। ਮੈਂ ਤਾਂ ਇਹਨਾਂ ਦੀ ਪੋਲਿਟਿਕਸ ਗਿਣਦਾ। ਪਹਿਲਾਂ ਕਿਸਾਨਾਂ ਨੂੰ ਕਹਿਤਾ ਕਿ ਤੁਸੀਂ ਬਾਰਡਰਾਂ ਤੇ ਬਹਿ ਜਾਓ, ਬਿਠਾਇਆ ਕਿਹਨੇ? ਉਹਨਾਂ ਨੂੰ ਬਿਜਲੀ ਦੇ ਕਨੈਕਸ਼ਨ ਕਿਹਨੇ ਦਿੱਤੇ? ਮਤਲਬ ਉਹ ਸਾਲ ਡੇਢ ਸਾਲ ਉੱਥੇ ਰਹੇ, ਹੁਣ ਵੋਟਾਂ ਲੈਣੀਆਂ ਸੀ ਲੁਧਿਆਣੇ ਦੀਆਂ ਤੇ ਹੁਣ ਉਹਨਾਂ ਨੂੰ ਚੱਕਤਾ। ਸੋ ਮਤਲਬ this game the government itself is playing ਔਰ ਡਰਾਮੇਬਾਜ਼ ਨੇ, ਐਵਰੀਥਿੰਗ is P R exercise. ਇਹ ਤਾਂ ਸਾਰੇ ਇਹਨਾਂ ਦੇ ਚੀਜ਼ਾਂ ਤੋਂ ਪਤਾ ਲੱਗ ਗਿਆ, ਮੁਹੱਲਾ ਕਲੀਨਿਕ ਤੋਂ ਜਾਂ ਆ ਸਕੂਲਾਂ ਦੇ ਚੀਜ਼ ਤੋਂ, ਜਾਂ ਚਲੋ ਮੈਂ ਕੀ ਕਹੂੰਗਾ, ਅਰੰਗਲ ਜੀ ਆਪ ਹੀ ਦੱਸ ਦੇਣਗੇ, ਇਹਨਾਂ ਤਾਂ ਆਪ ਐਕਸਪੀਰੀਅੰਸ ਕੀਤਾ ਸਾਰਾ ਡਰਾਮਾ। ਸੋ ਇਹ ਬੜਾ ਇੱਕ ਸੀਰੀਅਸ ਇਸ਼ੂ ਆ। ਮੈਂ ਤੁਹਾਨੂੰ ਅੱਜ ਕਹਿ ਰਿਹਾ ਜੀ, I am again warning the government that Kalia ji ਨੂੰ ਫਰਸਟ ਐਂਡ ਲਾਸਟ ਨਾ ਸਮਝ ਲਿਓ।
Don't wait for the unfortunate incident to happen and then wake up. seventeen bomb blasts, ਜੀ, it's not a joke. Do you think all is well in the state? ਕਿਹੜੇ ਸੂਬੇ 'ਚ ਤੁਸੀਂ ਪੰਜਾਬ ਦੇ ਛੱਡ ਦੇਸ਼ ਦੇ ਕਿਹੜੇ ਸੂਬੇ 'ਚ ਖਬਰ ਆਈ ਹੈ? ਸ਼ਾਇਦ ਪਾਕਿਸਤਾਨ ਤੋਂ ਇਹ ਖਬਰ ਨਹੀਂ ਆ ਰਹੀ ਹੈ ਕਿ ਪਿਛਲੇ ਛੇ ਸੱਤ ਮਹੀਨਿਆਂ 'ਚ ਸਤਾਰਵਾਂ ਬਲਾਸਟ ਹੋ ਗਿਆ and the chief minister is clueless. ਔਰ ਇੱਕ ਇਹ ਡਰਾਮਾ ਨਵਾਂ ਕਰ ਸਕਦੇ ਆ ਇਹ ਦਿਖਾਉਣ ਲਈ ਕਿ ਸਾਡੀ ਪੁਲਿਸ ਬੜੀ ਚੁਸਤ ਦਰੁਸਤ ਹੈ, ਕਮਿਸ਼ਨਰ ਸਾਹਿਬ ਨੂੰ ਬਦਲ ਦੇਣਗੇ ਜਾਂ ਡੀਜੀਪੀ ਸਾਹਿਬ ਨੂੰ ਬਦਲ ਦੇਣਗੇ। ਕੋਈ ਮੇਰੇ ਕੋਲ ਇਹ ਖਬਰ ਵੀ ਆ ਰਹੀ ਹੈ। ਅਸਲ 'ਚ ਜੇ ਬਦਲਣ ਦੀ ਲੋੜ ਹੈ ਤੇ is the joker on the top who is not being able to understand the ground reality, or everything is totally politicized from intelligence to governance to posting to security deployment. ਹਰ ਚੀਜ਼ ਪੋਲੀਟੀਕਲ ਫੈਸਲੇ ਨਾਲ ਹੋ ਰਹੀ ਹੈ। It's not happening with the free will of uh, officers in charge.
Badal ਸਾਹਿਬ ਸੀ, ਉਹਨਾਂ ਨੇ ਦੱਸਿਆ ਕਿ ਜਿਸ ਤਰੀਕੇ ਨਾਲ ਮੇਰੇ ਤੇ ਹਮਲਾ ਹੁੰਦਾ ਹੈ, ਫਿਰ ਉਸ ਤੋਂ ਬਾਅਦ ਚਾਰਜ ਸ਼ੀਟਾਂ ਦੀ ਜ਼ਮਾਨਤ ਹੋ ਜਾਂਦੀ, ਤੁਹਾਡੀ ਸਿਕਿਉਰਿਟੀ ਨੂੰ ਲੈ ਕੇ ਪਿੱਛੇ ਗੱਲਾਂ ਆਈਆਂ, ਫਿਰ ਕਿਹਾ ਕਿ ਰਿਵਿਊ ਕਰਕੇ ਘਟਾਏਗੀ। ਕਾਲੀਆ ਸਾਹਿਬ, ਮੈਂ ਇਹ ਚਾਰ ਚੀਜ਼ ਜਾਣਨਾ ਚਾਹੁੰਦਾ ਕਿ ਓਵਰਆਲ ਜਿਹੜੀਆਂ ਚੀਜ਼ਾਂ ਐਕਸਪੋਜ਼ ਕਿਉਂ ਨਹੀਂ ਹੋ ਪਾ ਰਹੀਆਂ, ਕਿਉਂਕਿ ਬਾਦਲ ਸਾਹਿਬ ਨੇ ਬੜਾ ਸੀਰੀਅਸ ਐਲੀਗੇਸ਼ਨ ਹੈ, ਮੇਰੇ ਕੋਲ ਤਾਂ ਇੱਕ ਵਾਰੀ ਵੀ ਨਹੀਂ ਪਿਆ।
ਤੁਸੀਂ ਮੈਂ ਕਾਲੀਆ ਸਾਹਿਬ ਨੂੰ ਮੈਂ ਪੁੱਛਿਆ, ਔਰ ਇਹ ਬੜੀ ਜ਼ਰੂਰੀ ਹੈ ਜੀ, ਮੈਂ ਸਾਰੀ ਪ੍ਰੈਸ ਨੂੰ ਕਹਿਣਾ ਕਾਈਂਡਲੀ ਨੋਟ ਕਰੋ ਕਿੱਡਾ ਵੱਡਾ ਇੰਟੈਲੀਜੈਂਸ ਫੇਲੀਅਰ ਹੈ। ਮੈਂ ਇਹਨਾਂ ਨੂੰ ਪੁੱਛਿਆ, ਮੈਂ ਤੁਹਾਨੂੰ ਕਦੇ ਪਿਛਲੇ ਸਾਲ 'ਚ ਪੁਲਿਸ ਨੇ ਆ ਕੇ ਆਖਿਆ ਕਿ ਤੁਹਾਨੂੰ ਖਤਰਾ? ਪੁਲਿਸ ਨੇ ਕਦੇ ਆਖਿਆ ਹੀ ਨਹੀਂ ਕਿ ਮਤਲਬ ਜਦ ਬੰਦੇ ਨੂੰ ਨਹੀਂ ਕਹਿ ਰਹੇ ਤੈਨੂੰ ਖਤਰਾ ਹੈ ਤੇ ਇਹਨਾਂ ਨੂੰ ਵਿਚਾਰਿਆਂ ਨੂੰ ਕਿੱਥੋਂ ਪਤਾ ਲੱਗਣਾ? ਤੁਸੀਂ ਫੇਲੀਅਰ ਇਤੋਂ ਸਮਝ ਲਓ ਕਿ ਪੁਲਿਸ ਨੂੰ ਆਪ ਨੂੰ ਨਹੀਂ ਪਤਾ। ਹੁਣ ਇੱਕਦਮ ਇਹਨਾਂ ਨੂੰ ਚੌਵੀ ਘੰਟਿਆਂ 'ਚ ਪਤਾ ਲੱਗ ਗਿਆ ਕਿ ਜੀ ਇਹ 'ਚ ਤਾਂ ਲਾਰੈਂਸ ਬਿਸ਼ਨੋਈ ਆ, ਤੇ you were sleeping ਪਹਿਲਾਂ।
ਮੈंने ਫੋਨ ਕੀਤਾ, ਕੋਈ ਆਇਆ ਵੀ ਨਹੀਂ ਮੇਰੇ ਘਰ।
ਫੋਨ ਤਾਂ ਤੁਸੀਂ ਇਹ ਵਿਚਾਰਿਆਂ ਨੇ ਨਾ ਪੁਲਿਸ ਦਾ ਥਾਣਾ ਫੋਨ ਚੁੱਕੇ, ਨਾ ਕਮਿਸ਼ਨਰ ਸਾਹਿਬ ਫੋਨ ਚੁੱਕਣ, ਨਾ ਕੋਈ ਚੁੱਕਣ। ਅਖੀਰ 'ਚ ਉਹ ਮੁੰਡਾ ਭੇਜਿਆ ਕਿ ਬਾਬਾ ਬੰਬ ਫਟ ਗਿਆ, ਆ ਜਾਓ, ਅਗਲਾ ਨਾ ਫਟ ਜੇ, ਤਾਂ ਉਹ ਆਏ ਆ। ਔਰ ਇਹ ਤਾਂ ਇਹਨਾਂ ਦਾ ਸੀਸੀਟੀਵੀ ਕੈਮਰਾ ਚੰਗਾ ਸੀ ਜਿਹਨੇ ਕੈਦ ਕਰ ਲਿਆ, ਨਹੀਂ ਤਾਂ ਉਹਨਾਂ ਨੇ ਕਹਿਣਾ ਸੀ ਕਾਲੀਆ ਸਾਹਿਬ ਦੇ ਘਰ ਤਾਂ ਇਹਨਾਂ ਦਾ ਸਿਲੰਡਰ ਪਾਟਿਆ, ਐਵੇਂ ਝੂਠ ਮਾਰੀ ਜਾਂਦੇ ਆ। ਇਹ ਤਾਂ ਬਚ ਗਏ। ਮੈਂ ਤਾਂ ਸਾਰੇ ਪੰਜਾਬ ਨੂੰ ਕਹਿਣਾ ਸਾਰੇ ਕੈਮਰੇ ਲਾ ਕੇ ਰੱਖੋ, ਇਹਨਾਂ ਨੇ ਮੈਂ ਨਾ ਮਾਨੂੰ ਦਾ ਇਲਾਜ ਹੈ ਕੋਈ।
ਅੱਛਾ, ਨਿਕਲ ਜਾ ਰਹੀ ਹੈ ਅਗਲੀ ਪੰਜਾਬ
ਜਦੋਂ ਮਜੀਠੇ ਪਾਟਿਆ ਸੀ, ਤੁਹਾਡੀ ਪ੍ਰੈਸ ਗਈ ਸੀ, ਪਹਿਲਾਂ ਉਹਨੂੰ ਕਿਹਾ ਜੀ ਕਿ ਸਿਲੰਡਰ ਪਾਟਿਆ, ਫਿਰ ਉਹਨੂੰ ਕਹਿੰਦੇ ਜੀ ਮੋਟਰਸਾਈਕਲ ਦਾ ਟਾਇਰ ਪਾਟਿਆ, ਉਹ ਕਹਿੰਦਾ ਮੋਟਰਸਾਈਕਲ ਹੀ ਵਿਖਾ ਦਿਓ। ਤੇ ਕਹਿੰਦਾ ਜੇ ਟਾਇਰ ਪਾਟੇ ਨਾਲ ਆ ਖਿੜਕੀਆਂ ਪਾਟ ਗਈਆਂ, ਇੱਕ ਡੇਢ ਵਜੇ ਕਿਹੜਾ ਹਵਾ ਭਰਨ ਵਾਲਾ ਜੰਤਰ ਤੁਹਾਡੇ ਕੋਲ ਸੀ? ਕਹਿੰਦਾ ਨਹੀਂ, ਪੰਪ ਨਾਲ ਭਰਦਾ ਸੀ। ਫਿਰ ਕਹਿੰਦਾ ਬੰਦੇ ਦੇ ਦਰਸ਼ਨ ਕਰਾ ਦਿਓ, ਕਹਿੰਦਾ ਬੰਦੇ ਦਾ ਤਾਂ ਪਤਾ ਕੋਈ ਨਹੀਂ। ਮਤਲਬ ਇਹ ਤਾਂ ਇਹ ਜਿਹਾ ਹਾਲ ਹੈ, ਇਸ ਲਈ ਇਹਨਾਂ ਦੀ ਨਾ ਗੱਲ ਕਰੋ।
ਅਖੀਰਲਾ ਸਵਾਲ, ਪੰਜਾਬ ਜਾ ਕਿਹੜੇ
ਦੇਖੋ, ਤੁਸੀਂ ਸੁਖਬੀਰ ਜੀ ਦਾ ਸਵਾਲ ਪੁੱਛਿਆ, you who is the home minister? Bhagwant Mann. ਔਰ ਸੁਖਬੀਰ ਜੀ ਦੇ ਪਰਚੇ 'ਚ it's a joke. ਮਤਲਬ ਉਹ ਨਰੈਣ ਸ਼ਾਇਦ ਚਾਰ ਸੌ ਵੀਹ ਦਾ ਪਰਚਾ ਹੁੰਦਾ ਨਾ ਕਿਸੇ ਤੇ, ਤੇ ਉਹ ਛੇ ਮਹੀਨੇ ਲਾ ਆਉਂਦਾ, ਨਰੈਣ ਚੌੜਾ ਦਾ ਤਿੰਨ ਮਹੀਨੇ ਚ। So it is state sponsored, state ਦੀ ਮਿਲੀ ਭੁਗਤ ਹੈ। ਉਹਦੇ ਮਸਲੇ 'ਚ ਜਿਹੇ ਜੀ ਇਨਕੁਆਇਰੀ ਕਰ ਰਹੇ, ਉਹ ਜੀ ਕਾਲੀਆ ਸਾਹਿਬ ਦੇ ਮਸਲੇ 'ਚ ਕਰ ਰਹੇ ਆ। ਉਹ ਤਾਂ ਫੇਰ ਤਿੰਨ ਮਹੀਨੇ ਲਾਏ, ਇਹਦਾ ਚੌਵੀ ਘੰਟੇ 'ਚ ਰਿਜ਼ਲਟ ਕੱਢਤਾ। ਇਹ ਤਾਂ ਜੀ ਹੈ ਹੀ ਲਾਰੈਂਸ ਬਿਸ਼ਨੋਈ।
ਸਟੇਟਮੈਂਟ ਵੀ ਲਿੱਤੀ, ਸੁਖਬੀਰ ਜੀ ਦਾ ਸਟੇਟਮੈਂਟ ਵੀ ਲਿੱਤੀ।
ਮਾ- ਮਤਲਬ it is like that.
Overall ਕਿੱਧਰ ਦੇਖਦੇ ਹੋ, ਪੰਜਾਬ ਕਿਹੜੇ ਪਾਸੇ ਵੱਲ ਰਿਹਾ ਹੋਇਆ ਹੈ, ਸਥਿਤੀ ਕੀ ਬਣਨ ਵਾਲੀ ਹੈ?
ਦੇਖੋ, it's out of control ਜੀ, ਸੀਐਮ ਦੇ ਕੰਟਰੋਲ 'ਚ ਨਹੀਂ ਹੈ ਸਥਿਤੀ। ਔਰ ਮੈਂ ਪੰਜਾਬ ਦੇ ਹਿੰਦੂ ਸਿੱਖ ਵੀਰਾਂ ਨੂੰ ਬੇਨਤੀ ਕਰਦਾ ਕਿ ਇਹ ਜਿਹੜਾ ਬੌਂਡ ਹੈ ਨਾ ਪੰਜਾਬੀ ਭਾਈਚਾਰਕ ਦਾ, ਇਹ ਬੜਾ ਸਟਰੋਂਗ ਹੈ ਔਰ ਇਸ ਇਸ ਬੌਂਡ ਨੇ ਬੜੇ ਸਟਾਰਮਸ ਨੂੰ ਵੈਦਰ ਕੀਤਾ, ਬੜੇ ਅੱਸੀ ਨੱਬੇ ਦੇ ਹਾਲਾਤਾਂ ਨੂੰ ਵੀ ਝੱਲ ਕੇ ਇਹ ਬੌਂਡ ਤਗੜਾ ਰਿਹਾ ਔਰ ਇਸੇ ਤਰ੍ਹਾਂ ਤਗੜਾ ਰਵੇ, ਭਾਵੇਂ ਸਰਕਾਰਾਂ ਫੇਲ ਹੋ ਰਹੀਆਂ ਪੰਜਾਬ ਦੀ। ਔਰ ਪੰਜਾਬ ਦੀ ਸਰਕਾਰ ਦੀ ਆਪ ਇਹਦੇ 'ਚ ਢਿੱਲ ਵੇਖਣ ਨੂੰ ਮਿਲ ਰਹੀ ਹੈ, ਉਹਨਾਂ ਦੀ ਕੰਪਲੇਸੈਂਸੀ ਦੇਖਣ ਨੂੰ ਮਿਲ ਰਹੀ ਹੈ, ਬਟ ਪੰਜਾਬ ਦੇ ਲੋਕਾਂ ਨੇ will have to rise to the occasion and save Punjab from burning or getting into the wrong hands. Government ਸੁੱਤੀ ਆ, ਸੁੱਤੀ ਰਹੂਗੀ, ਜਦ ਸਮਾਂ ਆਊਗਾ ਜਗਾਉਣ ਵਾਲੇ ਲੋਕ ਜਗਾ ਦੇਣਗੇ, ਮਗਰ ਉਦੋਂ ਤੱਕ ਲੋਕਾਂ ਨੂੰ ਆਪ ਤਗੜੇ ਹੋ ਕੇ ਇਸ ਭਾਈਚਾਰਕ ਸਾਂਝ ਨੂੰ, ਅਮਨ ਸ਼ਾਂਤੀ ਕਾਨੂੰਨ ਨੂੰ ਬਹਾਲ ਰੱਖਣ ਲਈ ਜੋ ਅੱਸੀ ਨੱਬਿਆਂ 'ਚ ਯੋਗਦਾਨ ਪਾਇਆ ਸੀ ਭਾਈ, ਫੇਰ ਪਾਉਣਾ ਪੈਣਾ। History is repeating itself.